ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਆ ਜੀ 8 ਫਰਵਰੀ ਤੇ ਹੁਣ ਮੈਂ ਸਵੇਰ ਦੇ ਟਾਈਮ ਲੱਗੀ ਸੀਗੀ ਵੀਡੀਓ ਬਣਾਉਣ। ਤੇ ਕੱਲ੍ਹ ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਕੱਲ੍ਹ Domestic paper ਆ ਜਿਹੜੇ ਉਹ ਕਲਿੱਕ ਹੋਣੇ ਸੀਗੇ, ਉਹਨਾਂ ਦੀ update ਤਾਂ ਆਪਣੇ ਕੋਲ ਆ ਗਈ ਸੀ ਉਦੋਂ ਹੀ 9:20-25 ਮਿੰਟ 'ਤੇ। ਤੇ ਫਿਰ ਉਹਦੇ ਬਾਅਦ ਟਾਈਮ ਨਹੀਂ ਲੱਗਾ, ਰਾਤ ਇਹਨਾਂ ਨੇ ਵੀਡੀਓ ਪਾਤੀ ਸੀਗੀ ਤੇ ਮੈਂ ਕਿਹਾ ਚਲੋ ਮੈਂ ਸੁਬਾਹ ਪਾਉਂਗੀ। ਤੇ ਹੁਣ ਮੈਂ ਫ੍ਰੀ ਹੋ ਕੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਵੀਡੀਓ ਬਣਾਉਂਦੇ ਹਾਂ। ਤੇ ਅੱਜ ਤੁਹਾਨੂੰ ਪਤਾ ਹੀ ਜਿਵੇਂ ਕਿ ਆਪਣੀ ਵੀਡੀਓ ਹੁੰਦੀ ਆ ਇਟਲੀ ਦੇ ਪੇਪਰਾਂ ਨੂੰ ਲੈ ਕੇ, ਜਿਵੇਂ ਕਿ ਜਿਹਨੇ ਇਟਲੀ ਆਉਣਾ, ਜਿਹੜੇ ਜਾਂ ਆ ਚੁੱਕੇ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ ਜਾਂ ਜਿਹੜੇ ਵੀਰਾਂ ਨੇ ਹੁਣ ਜ਼ਿਆਦਾ ਤਾਂ ਆਪਣੀ ਅੱਜ ਕੱਲ੍ਹ ਨੌਲੇਜ ਜਿਹੜੀ ਆਪਾਂ ਦਿੰਦੇ ਹਾਂ, ਵੀਡੀਓ ਬਣਾਉਂਦੇ ਹਾਂ, ਉਹ ਉਸ ਬਾਰੇ ਹੁੰਦੀ ਆ ਜਿਹੜੇ ਵੀਰਾਂ ਨੇ ਹੁਣ ਭੈਣਾਂ ਨੇ 30 ਨਵੰਬਰ ਤੱਕ ਆਪਣੀ ਜਿਹੜੀਆਂ ਫਾਈਲਾਂ ਤਿਆਰ ਕਰਵਾਈਆਂ ਸੀਗੀਆਂ, ਜਿਨ੍ਹਾਂ ਨੇ ਇਟਲੀ ਆਉਣਾ। ਜਿਵੇਂ ਹੁਣ ਪੇਪਰ ਕਲਿੱਕ ਡੇਟ ਸੀਗੀਆਂ 5 ਫਰਵਰੀ ਨੂੰ ਸੀਗੇ ਜਿਹੜੇ ਸਾਲ ਵਾਲੇ ਪੇਪਰ, ਅਤੇ ਕੱਲ੍ਹ ਜਿਹੜੇ 7 ਫਰਵਰੀ ਨੂੰ ਸੀ Domestic paper, ਅਤੇ ਆਉਣ ਵਾਲੀ 12 ਤਰੀਕ 12 ਫਰਵਰੀ ਨੂੰ ਆ ਜਿਹੜੇ ਉਹ 9 ਮਹੀਨੇ ਵਾਲੇ ਸੀਜ਼ਨਲ ਜਿਹੜੇ ਪੇਪਰ ਆ, ਉਹਨਾਂ ਦੀ ਜਿਹੜੀ ਕਲਿੱਕ ਡੇਟ ਆ, ਉਹਨਾਂ ਨੇ ਆਪਣੀਆਂ ਫਾਈਲਾਂ ਤਿਆਰ ਕਰਵਾਈਆਂ ਸੀਗੀਆਂ ਅਤੇ ਉਹਨਾਂ ਦੇ ਪੇਪਰਾਂ ਦੇ ਬਾਰੇ ਹੀ ਆਪਣੀ ਅੱਜ ਕੱਲ੍ਹ ਜ਼ਿਆਦਾ ਜਾਣਕਾਰੀ ਹੁੰਦੀ ਆ ਵੀ ਕਿੰਨਾ ਮਤਲਬ ਭਰੇ ਗਏ ਆ, ਕਿੱਦਾਂ ਕਿੰਨੇ ਮਿੰਟਾਂ ਸਕਿੰਟਾਂ 'ਤੇ ਆ। ਅਤੇ ਉਹਨੂੰ ਲੈ ਕੇ ਬਹੁਤ ਵੀਰਾਂ ਭੈਣਾਂ ਦੇ ਆਪਾਂ ਨੂੰ ਕਮੈਂਟ ਵੀ ਆਉਂਦੇ ਆ, ਜਿਨ੍ਹਾਂ ਦੇ ਜਾਂ ਭਰ ਚੁੱਕੇ ਸੀਗੇ 5 ਫਰਵਰੀ ਤੱਕ ਜਿਹੜੇ ਸਾਲ ਵਾਲੇ ਪੇਪਰ ਜਿਨ੍ਹਾਂ ਨੇ ਭਰਾ ਤੇ ਸੀਗੇ, ਤਾਂ ਜਾਂ ਜਿਨ੍ਹਾਂ ਦੇ ਕੱਲ੍ਹ ਭਰੇ ਗਏ ਆ 7 ਫਰਵਰੀ ਤੱਕ, ਅਤੇ ਜਾਂ ਜਿਨ੍ਹਾਂ ਦੇ 12 ਫਰਵਰੀ ਨੂੰ 9 ਮਹੀਨੇ ਵਾਲੇ ਜਿਹੜੇ ਪੇਪਰ ਆ ਭਰੇ ਜਾਣੇ ਆ। ਹਾਂਜੀ, ਕਮੈਂਟ ਤਾਂ ਆਪਾਂ ਤਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਤੁਹਾਨੂੰ ਵੀ ਸੇਮ ਹੀ ਮਿਲਦੇ ਜੁਲਦੇ ਆ ਹੁਣ ਸਾਰੇ ਵੀਰਾਂ ਦੇ, ਵੀ ਜਿਨ੍ਹਾਂ ਨੇ ਸਾਲ ਵਾਲੇ ਪੇਪਰ ਭਰਾਏ ਸੀਗੇ ਅਤੇ ਜਾਂ ਜਿਨ੍ਹਾਂ ਨੇ Domestic paper ਆ ਜਿਨ੍ਹਾਂ ਦੇ ਕੱਲ੍ਹ ਕਲਿੱਕ ਹੋਏ ਆ। ਅਤੇ ਉਹਦੇ ਵਿੱਚ ਆਪਾਂ ਹੁਣ ਸਾਨੂੰ ਤੁਹਾਨੂੰ ਸਾਰਾ ਮਤਲਬ ਪਿਛਲਾ ਆਪਾਂ ਤਾਂ ਰਿਪੀਟ ਕਰਦੇ ਹੁੰਦੇ ਹਾਂ ਸਾਰੀਆਂ ਗੱਲਾਂ ਵੀ 5, 7, 12 ਫਰਵਰੀ ਨੂੰ ਪੇਪਰ ਭਰੇ ਜਾਣੇ ਆ, ਕਿਉਂਕਿ ਹੁਣ ਆਪਣੇ ਨਾਲ ਬਹੁਤ ਜਿਹੜੇ ਨਵੇਂ ਵੀਰ ਭੈਣ ਜੁੜ ਰਹੇ ਆ, ਤਾਂ ਕਿ ਉਹਨਾਂ ਨੂੰ ਵੀ ਨੌਲੇਜ ਹੋਵੇ। ਫਿਰ ਉਹ ਪੁੱਛਦੇ ਆ ਵੀਰ ਭੈਣ ਵੀ ਹੁਣ ਪੇਪਰ ਕਦੋਂ ਕਲਿੱਕ ਹੋਣਗੇ ਜਾਂ ਹੁਣ ਅਸੀਂ ਸਾਲ ਵਾਲੇ ਪੇਪਰ ਭਰਾ ਸਕਦੇ ਹਾਂ। ਅਤੇ ਤਾਂ ਕਰਕੇ ਦੱਸਿਆ ਵੀ ਆਪਾਂ ਹੁਣ ਸਾਲ ਵਾਲੇ ਜੇ ਵੀ ਤੁਹਾਨੂੰ ਕੋਈ ਕਹਿੰਦਾ ਵੀ ਆ ਵੀ ਜਾਂ ਤੁਸੀਂ ਭਰਾ ਲਓ ਤੁਹਾਡੇ ਪੇਪਰ ਕਲਿੱਕ ਹੋ ਜਾਣਗੇ, ਉਹਦੀਆਂ ਗੱਲਾਂ 'ਚ ਤੁਸੀਂ ਨਾ ਆਇਓ, ਕਿਉਂਕਿ ਹੁਣ ਜਿਹੜੇ ਸਾਲ ਵਾਲੇ ਪੇਪਰ ਭਰੇ ਗਏ, ਸਾਲ ਵਾਲੇ ਕੀ ਹੁਣ ਕੋਈ ਵੀ ਜਿਹੜੇ ਪੇਪਰ ਆ ਜਿੰਨੀਆਂ ਫਾਈਲਾਂ ਤਿਆਰ ਹੋਈਆਂ ਉਨੇ ਕਲਿੱਕ ਹੋਣੇ ਆ। ਹੁਣ ਕੋਈ ਵੀ ਨਵੀਂ ਫਾਈਲ ਆ ਜਿਹੜੀ ਤਿਆਰ ਨਹੀਂ ਹੋਣੀ ਜਿੰਨਾ ਟਾਈਮ ਸਰਕਾਰ ਹੁਣ ਮਤਲਬ ਅੱਗੇ ਡੇਟ ਨਹੀਂ ਦਿੰਦੀ ਗੀ, ਅਗਲੇ ਸਾਲ ਵਾਲੇ ਪੇਪਰ ਜਿਹੜੇ ਉਦੋਂ ਕਲਿੱਕ ਹੋਣਗੇ। ਹੁਣ ਜਿਹੜੇ ਆ ਮਤਲਬ ਫਾਈਲਾਂ ਤਿਆਰ ਹੋ ਗਈਆਂ, 5 ਫਰਵਰੀ ਨੂੰ ਜਿਹੜੇ ਆ ਸਾਲ ਵਾਲੇ ਹੋ ਗਏ, ਕੱਲ੍ਹ Domestic ਹੋ ਗਏ, ਅਤੇ ਬਸ 12 ਤਰੀਕ ਨੂੰ ਜਿਹੜੇ 9 ਮਹੀਨੇ ਵਾਲੇ ਹੋਣਗੇ। ਉਦੋਂ ਬਾਅਦ ਇਹ ਪੇਪਰ ਨਿਕਲਣਗੇ ਅਤੇ ਉਸ ਤੋਂ ਬਾਅਦ ਬੰਦੇ ਆਉਣਗੇ, ਉਦੋਂ ਬਾਅਦ ਜਿਹੜੇ ਅਗਲੇ ਸਾਲ ਦੀ ਡੇਟ ਮਿਲੂਗੀ ਅਤੇ ਉਸ ਵੇਲੇ ਪਹਿਲਾਂ ਹੀ ਫਾਈਲਾਂ ਤਿਆਰ ਹੋ ਕੇ ਉਸ ਤੋਂ ਬਾਅਦ ਹੀ ਪੇਪਰ ਕਲਿੱਕ ਹੋਣਗੇ। ਉਦੋਂ ਪਹਿਲਾਂ ਕੋਈ ਵੀ ਤੁਹਾਨੂੰ ਜੇ ਕੋਈ ਕਹਿੰਦਾ ਵਾ ਤੁਹਾਡੇ ਪੇਪਰ ਭਰਾ ਕੇ ਤੁਹਾਨੂੰ ਆਪਾਂ ਇਟਲੀ ਮੰਗਾ ਲਾਂਗੇ, ਜਿੰਨਾ ਚਿਰ ਨਵਾਂ ਅਪਡੇਟ ਨਹੀਂ ਆਉਂਦੀ ਗੀ, ਸਰਕਾਰ ਵੱਲੋਂ ਡੇਟ ਨਹੀਂ ਆਉਂਦੀ ਗੀ, ਉਨਾ ਚਿਰ ਤੁਸੀਂ ਕੋਈ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਇਓ। ਆਪਣੀ ਇਹੀ ਰੀਜਨ ਹੁੰਦਾ ਤੁਹਾਨੂੰ ਹਮੇਸ਼ਾ ਸਮਝਾਉਣ ਦਾ ਵੀ ਆਪਣੇ ਨਾਲ ਜਿਹੜੇ ਵੀਰ ਭੈਣ ਜੁੜੇ ਆ, ਆਪਣੇ 'ਤੇ ਯਕੀਨ ਕਰਦੇ ਆ, ਆਪਣੇ ਦੂਸਰੇ ਚੈਨਲ 'ਤੇ ਇਟਾਲੀਅਨ ਵੋਇਸ 'ਤੇ ਤੁਹਾਨੂੰ ਪਤਾ ਹੀ ਆ ਹਰੇਕ ਖਬਰ ਹੁੰਦੀ ਆ ਜਿਹੜੀ ਪ੍ਰੂਫ ਦੇ ਨਾਲ ਹੁੰਦੀ ਆ, ਵਿਦ ਪ੍ਰੂਫ ਹੁੰਦਾ ਵਾ, ਪੂਰੀ ਜਿਹੜੀ ਸਰਕਾਰੀ ਖਬਰ ਹੁੰਦੀ ਆ। ਹੁਣ ਮੇਰੇ ਕੋਲ ਤਾਂ ਮਤਲਬ ਇੰਨਾ ਟਾਈਮ ਨਹੀਂ ਹੁੰਦਾ ਗਾ ਬਈ ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਆ ਜਾਂ ਤੁਹਾਡੇ ਜਿੰਨੇ ਕੁ ਕਮੈਂਟਾਂ ਦੇ ਆਨਸਰ ਹੁੰਦੇ ਆ, ਜਾਂ ਕਿ ਜਿਵੇਂ ਕਿ ਮੈਨੂੰ ਅੱਜ ਕੱਲ੍ਹ ਹੁਣ ਪੇਪਰਾਂ ਦਾ ਚੱਲ ਰਿਹਾ ਕਲਿੱਕ ਹੁੰਦਾ, ਜਿੰਨੀ ਕੁ ਖਬਰ ਹੁੰਦੀ ਆ ਮੈਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਾਕੀ ਆਪਣੇ ਉਸ ਚੈਨਲ 'ਤੇ ਪੂਰੀ ਖਬਰ ਪੂਰੀ ਡਿਟੇਲ ਨਾਲ ਜਿਹੜੀ ਹੁੰਦੀ ਆ ਸਰਕਾਰੀ ਖਬਰ ਇੱਥੋਂ ਦੀ ਸਭ ਤੋਂ ਪਹਿਲਾਂ ਤੁਸੀਂ ਵੇਖਿਆ ਵੀ ਹੋਊਗਾ, ਬਹੁਤ ਵੀਰ ਉਹਦੇ ਨਾਲ ਵੀਰ ਭੈਣ ਉੱਥੇ ਜੁੜੇ ਹੋਏ ਆ ਚੈਨਲ 'ਤੇ, ਅਤੇ ਤੁਸੀਂ ਵੇਖਿਆ ਵੀ ਹੋਊਗਾ। ਅਤੇ ਅੱਗੇ ਵੀ ਜਿਹੜੇ ਨਵੇਂ ਵੀਰ ਭੈਣ ਜੁੜ ਰਹੇ ਆ, ਤੁਸੀਂ ਦੇਖੋਗੇ ਵੀ ਉਹ ਵਿਦ ਪ੍ਰੂਫ ਅਤੇ ਸਭ ਤੋਂ ਪਹਿਲਾਂ ਆਪਣੇ ਉਸ ਚੈਨਲ 'ਤੇ ਨਿਊਜ਼ ਆਉਂਦੀ ਆ, ਨਾ ਕਿ ਵੀ ਇਹ ਖੁਦ ਆ ਕੇ ਉਹ ਸਰਚ ਕਰਕੇ ਫਿਰ ਖਬਰ ਤੁਹਾਡੇ ਨਾਲ ਵਿਦ ਪ੍ਰੂਫ ਸ਼ੇਅਰ ਕਰਦੇ ਆ, ਨਾ ਕਿ ਆਪਾਂ ਕਿਸੇ ਹੋਰ ਚੈਨਲ ਦੀ ਚੁੱਕੀ ਚੁਕਾਈ ਖਬਰ ਸੁਣ ਕੇ ਵੀ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਅਤੇ ਉਹ ਚਲੋ ਪਤਾ ਹੀ ਆਪਣੇ ਜਿਹੜੇ ਵੀਰ ਜੁੜੇ ਹੋਏ ਆ, ਕਿਉਂਕਿ ਬਹੁਤ ਟਾਈਮ ਦੇ 2 ਸਾਲਾਂ ਦੇ ਜੁੜੇ ਹੋਏ ਆ ਅਤੇ ਸੁਣਦੇ ਵੀ ਆ। ਅਤੇ ਹਾਂਜੀ, ਚਲੋ ਆਪਾਂ ਚੱਲਦੇ ਹਾਂ ਹੁਣ ਆਪਣੀ ਮੇਨ ਗੱਲ 'ਤੇ। ਮੇਨ ਗੱਲ ਆਪਣੀ ਇਹ ਆ ਵੀ ਕੱਲ੍ਹ ਜਿਹੜੇ ਡੋਮੈਸਟਿਕ ਪੇਪਰ ਕਲਿੱਕ ਹੋਏ ਆ, ਆਪਾਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀਗਾ ਬਈ ਜਿਹੜੇ ਡੋਮੈਸਟਿਕ ਪੇਪਰ ਆ ਹੈ ਨਾ, ਉਹਨਾਂ ਦਾ ਜਿਹੜਾ ਕੋਟਾ ਉਹ ਬਹੁਤ ਘੱਟ ਸੀਗਾ, 9,500 ਹੀ ਸੀ। ਜਿਹੜੀਆਂ ਫਾਈਲਾਂ ਤਿਆਰ ਹੋਈਆਂ ਸੀ ਉਹ 45,000 ਤਿਆਰ ਹੋਈਆਂ ਸੀ। ਅਤੇ ਉਹਦੇ ਰਹਿੰਦੇ ਹੋਏ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਜਿਹੜੇ 9-5 ਤਰੀਕ ਨੂੰ ਸਾਲ ਵਾਲੇ ਪੇਪਰ ਕਲਿੱਕ ਹੋਏ ਆ, ਉਹ ਮਿੰਟਾਂ ਉਹ ਸਕਿੰਟਾਂ ਦੇ ਵਿੱਚ ਹੀ ਹੋ ਗਏ ਸੀਗੇ। ਅਤੇ ਵੀ ਜਿਹੜੇ ਡੋਮੈਸਟਿਕ ਪੇਪਰ ਤਿਆਰ ਹੋਣਗੇ ਅਤੇ ਉਹ ਮਤਲਬ ਸਾਈਡ ਬਲੋਕ ਵੀ ਹੋਊਗੀ। ਅਤੇ ਉਹੀ ਕੰਮ ਹੋਇਆ ਕੱਲ੍ਹ, ਕਿਉਂਕਿ ਕੋਟਾ ਬਹੁਤ ਜ਼ਿਆਦਾ ਸੀਗਾ, ਮਤਲਬ ਜਿਹੜਾ ਕੋਟਾ ਘੱਟ ਸੀਗਾ ਅਤੇ ਫਾਈਲਾਂ ਬਹੁਤ ਤਿਆਰ ਹੋਈਆਂ ਸੀਗੀਆਂ ਅਤੇ ਸਾਈਡਾਂ ਬਲੋਕ ਵੀ ਹੋਈਆਂ। ਅਤੇ ਬਾਕੀ ਜਿਹੜਾ ਟਾਈਮ ਵੀ ਗਿਆ ਵਾ, ਕਿਸੇ ਦਾ 3, 4, 5 ਮਿੰਟਾਂ ਤੱਕ ਵੀ ਗਿਆ ਵਾ। ਅਤੇ ਉਹਦੇ ਰਹਿੰਦੇ ਹੋਏ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਮਿੰਟਾਂ ਦੇ ਮਤਲਬ ਸਕਿੰਟਾਂ ਦੇ ਵਿੱਚ ਹੀ ਗਿਆ ਅਤੇ ਉਹਦੇ ਪੂਰੇ ਜਿਹੜੇ Chance ਆ ਉਹ ਆ ਨਿਕਲਣ ਦੇ ਪੇਪਰ। ਅਤੇ ਜਿਹੜੇ ਮਿੰਟਾਂ ਦੇ ਵਿੱਚ ਚਲਿਆ ਗਿਆ 3-4 ਮਿੰਟਾਂ ਦੇ, ਅਤੇ ਉਹਨਾਂ ਵੀਰਾਂ ਦੇ ਜਾਂ ਭੈਣਾਂ ਨੇ ਜਿਨ੍ਹਾਂ ਨੇ ਭਰਾਏ ਆ, ਉਹਨਾਂ ਦੇ ਕੋਈ Chance ਨਹੀਂ ਗੇ ਉਹ ਪੇਪਰ ਨਿਕਲਣ ਦੇ। ਅਤੇ ਬਾਕੀ ਆਪਾਂ ਜਿਵੇਂ ਕਿ ਵੀਰਾਂ ਦੇ ਫਿਰ ਉਹੀ ਕਮੈਂਟ ਆਉਂਦੇ ਆ ਬਈ ਸਾਲ ਵਾਲੇ ਪੇਪਰ ਅਸੀਂ ਭਰਾਏ ਸੀ ਜੀ, ਕਲਿੱਕ ਹੋ ਗਏ ਆ, ਵੀ ਕੀ ਉਹਨਾਂ ਦੇ ਕਿੰਨੇ Chance ਆ। ਚਲੋ ਇਹ ਹੁੰਦਾ ਹੀ ਆ ਹੈ ਨਾ, ਇਹ ਤਾਂ ਜਿੰਨਾ ਚਿਰ ਵੀਰਾਂ ਦੇ ਨਿਕਲਦੇ ਨਹੀਂ ਅਤੇ ਉਹ ਪੁੱਛੀ ਵੀ ਜਾਣਗੇ ਅਤੇ ਚਲੋ ਆਪਾਂ ਤੁਹਾਨੂੰ ਦੱਸੀ ਵੀ ਜਾਵਾਂਗੇ, ਕੋਈ ਚੱਕਰ ਨਹੀਂ ਗਾ, ਕਿਉਂਕਿ ਸਾਨੂੰ ਵੀ ਪਤਾ ਹੀ ਆ ਵੀ ਜਿੰਨਾ ਚਿਰ ਨਿਕਲਦੇ ਨਹੀਂ, ਭਲੇ ਆਪਾਂ ਤੁਹਾਨੂੰ ਕਹੀ ਜਾਂਦੇ ਹਾਂ ਵੀ 100% ਆ, 100% ਆ, ਫਿਰ ਵੀ ਵੀਰਾਂ ਦੇ ਜਿੰਨਾ ਚਿਰ ਨਿਕਲਦੇ ਨਹੀਂ ਗੇ ਅਤੇ ਵੀ ਆਪਾਂ ਨੂੰ ਤਸੱਲੀ ਨਹੀਂ ਹੁੰਦੀ ਗੀ ਅਤੇ ਵੀਰਾਂ ਨੇ ਪੁੱਛੀ ਜਾਣਾ। ਅਤੇ ਆਪਾਂ ਹੁਣ ਤੁਹਾਨੂੰ ਫਿਰ ਕਹਿੰਦੇ ਹਾਂ 100 ਨਹੀਂ 110% Chance ਆ ਵੀ ਜਿਨ੍ਹਾਂ ਦੇ ਸਾਲ ਵਾਲੇ ਪੇਪਰ ਕਲਿੱਕ ਹੋਏ ਆ, ਸਾਰਾ ਕੁਛ ਸਹੀ ਸੀਗਾ ਕਲਿੱਕ ਹੋਏ ਆ ਅਤੇ ਉਹ ਜਿਹੜੇ ਆ ਨਿਕਲਣੇ ਨਿਕਲਣੇ ਆ। ਅਤੇ ਜਿਹੜੇ ਡੋਮੈਸਟਿਕ ਪੇਪਰ ਆ, ਇਹਨਾਂ ਦੇ ਬਹੁਤ ਘੱਟ ਚਾਂਸ ਆ, 40% ਹੀ ਆ ਵੀ ਜਿਨ੍ਹਾਂ ਦੇ ਵੀ ਤੁਹਾਨੂੰ ਦੱਸਤਾ ਵੀ ਹੁਣ ਸਕਿੰਟਾਂ ਦੇ ਵਿੱਚ ਹੀ ਆ, ਉਹੀ ਨਿਕਲਣਗੇ। ਅਤੇ ਬਾਕੀ ਅੱਗੇ ਗੱਲ ਕਰਦੇ ਆਪਾਂ 9 ਮਹੀਨੇ ਵਾਲੇ ਪੇਪਰਾਂ ਦੀ। 12 ਤਰੀਕ ਨੂੰ ਆ ਜਿਹੜੇ ਸੀਜ਼ਨ ਪੇਪਰ, ਉਹਨਾਂ ਦੇ ਵੀ ਜਿਹੜੇ ਪੂਰੇ ਪੂਰੇ ਚਾਂਸ ਆ, ਕਿਉਂਕਿ ਉਹ ਵੀ ਕੋਟਾ ਜਿਹੜਾ ਜ਼ਿਆਦਾ ਸੀ ਅਤੇ ਫਾਈਲਾਂ ਬਹੁਤ ਘੱਟ ਤਿਆਰ ਹੋਈਆਂ ਵਾ, ਅਤੇ ਉਹਨਾਂ ਦੇ ਵੀ ਜਿਹੜੇ ਚਾਂਸ ਆ ਪੂਰੇ ਪੂਰੇ ਹੈਗੇ ਆ ਨਿਕਲਣ ਦੇ। ਅਤੇ ਹਾਂਜੀ, ਬਾਕੀ ਆਪਾਂ ਚਾਲ ਕਮੈਂਟ ਬਸ ਇਹੀ ਆ, ਨਾਲ ਮਿਲਦੇ ਜੁਲਦੇ ਹੁੰਦੇ ਆ। ਹਾਂਜੀ, ਬਾਕੀ ਆਪਾਂ ਗੱਲ ਕਰਦੇ ਹਾਂ ਸਲਿੱਪਾਂ ਦੀ। ਆਪਾਂ ਹਰੇਕ ਵੀਡੀਓ 'ਚ ਸਲਿੱਪ ਦੀ ਗੱਲ ਕਰਦੇ ਹੁੰਦੇ ਹਾਂ, ਪਰ ਫਿਰ ਵੀ ਵੀਰ ਕਮੈਂਟ ਕਰਦੇ ਆ, ਚਲੋ ਆਪਾਂ ਫਿਰ ਵੀ ਦੱਸਦੇ ਹਾਂ ਵੀ ਤੁਹਾਨੂੰ ਆਪਾਂ ਦੱਸਿਆ ਸੀ ਜਿਹੜੀ ਸਲਿੱਪ ਹੁੰਦੀ ਆ ਹੈ ਨਾ, ਜਦੋਂ ਪੇਪਰ ਕਲਿੱਕ ਹੁੰਦੇ ਆ 48 ਘੰਟਿਆਂ ਦੇ ਬਾਅਦ ਉਹ ਜਿਹੜੀ ਆਪਾਂ ਨੂੰ ਮਿਲਣੀ ਹੁੰਦੀ ਆ, ਮਤਲਬ ਆਪਾਂ ਨੂੰ ਨਹੀਂ ਮਿਲਣੀ ਹੁੰਦੀ, ਜਿਨ੍ਹਾਂ ਨੇ ਆਪਣੇ ਪੇਪਰ ਕਲਿੱਕ ਕੀਤੇ ਹੁੰਦੇ ਆ ਉਹਨਾਂ ਨੂੰ ਮਿਲਣੀ ਹੁੰਦੀ ਹੈ ਨਾ। ਅਤੇ ਉਸ ਤੋਂ ਬਾਅਦ ਵੀ ਜਿਵੇਂ ਆਪਣੇ ਕੋਲ ਆਉਣ ਨੂੰ ਜਾਂ ਆਪਾਂ ਅੱਗੇ ਤੁਹਾਨੂੰ ਕਰਨ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਅਤੇ ਉਹ ਆਪਾਂ 12 ਤਰੀਕ ਤਾਂ ਕਰਕੇ ਕਿਹਾ ਸੀ ਕਿਉਂਕਿ ਆਪਾਂ ਨੂੰ ਵੀ ਪਤਾ ਵਾ ਵੀ ਅੱਜ ਕੱਲ੍ਹ ਜਿਹੜੇ ਵਕੀਲ ਆ ਹੁਣ ਹੈ ਨਾ, ਪਹਿਲਾਂ ਤਾਂ ਸਾਲ ਵਾਲੇ ਪੇਪਰ ਕਲਿੱਕ ਹੋਏ, ਫਿਰ ਇੱਕ ਦਿਨ ਵਿੱਚ ਸੰਨ ਪਾ ਕੇ ਹੀ ਮਤਲਬ ਡੋਮੈਸਟਿਕ ਪੇਪਰ ਕਲਿੱਕ ਹੋਣੇ ਸੀ ਹੈ ਨਾ। ਅਤੇ ਉਸ ਤੋਂ ਬਾਅਦ ਹੁਣ ਤਾਂ ਚਲੋ ਹੈਗਾ ਵਿੱਚ 2-3 ਦਿਨਾਂ ਦਾ ਸੰਨ, ਅਤੇ ਹੋਰ ਫਿਰ ਹੋਣੇ ਆ ਜਿਹੜੇ ਸੀਜ਼ਨਲ ਪੇਪਰ ਆ ਹੈ ਨਾ, ਉਹ ਕਲਿੱਕ ਹੋਣੇ ਆ। ਤਾਂ ਕਰਕੇ ਵੀ ਉਹ ਬਿਜੀ ਕਰਕੇ ਵਕੀਲ ਆਪਾਂ ਨੂੰ ਜਿਹੜੀਆਂ ਉਹ ਸਲਿੱਪਾਂ ਆਪਾਂ ਤਾਂ ਹੀ ਕਿਹਾ ਸੀ ਵੀ ਉਹ 12 ਵਜੇ, 12 ਤਰੀਕ ਤੋਂ ਬਾਅਦ ਹੀ ਜਿਹੜੀਆਂ ਮਿਲਣਗੀਆਂ। ਹਾਂ, ਹੋ ਸਕਦਾ ਵਾ ਕਈਆਂ ਵੀਰਾਂ ਨੂੰ ਮਿਲ ਵੀ ਗਈਆਂ ਹੋਣ ਹੈ ਨਾ, ਵੀ ਜਿਨ੍ਹਾਂ ਨੇ ਸਾਲ ਵਾਲੇ ਕਲਿੱਕ ਕਰਵਾਏ ਸੀਗੇ, 48 ਘੰਟਿਆਂ ਬਾਅਦ ਜਦੋਂ ਮਿਲੀ, ਵਕੀਲਾਂ ਨੇ ਜਾਂ ਏਜੰਟਾਂ ਨੇ ਦੇ ਦਿੱਤੀਆਂ ਹੋਣ। ਅਤੇ ਪਰ ਜਿੱਥੋਂ ਤੱਕ ਆਪਾਂ ਨੂੰ ਪਤਾ ਵੀ ਜਦੋਂ ਸਾਰੇ ਪੇਪਰਾਂ ਦਾ ਨਿਬੜ ਗਿਆ, ਫਰੀ ਹੋ ਗਿਆ, ਤੁਸੀਂ ਇੱਕ ਹਫ਼ਤਾ ਤਾਂ ਮੰਨ ਕੇ ਹੀ ਚੱਲੋ ਵੀ ਉਦੋਂ ਬਾਅਦ ਹੀ ਤੁਹਾਨੂੰ ਰਸੀਦ ਮਿਲੂਗੀ। ਅਤੇ ਉਸ ਤੋਂ ਬਾਅਦ ਵੀ ਜੇ ਨਹੀਂ ਤੁਹਾਨੂੰ ਰਸੀਦਾਂ ਮਿਲਦੀਆਂ, ਸਲਿੱਪਾਂ ਨਹੀਂ ਮਿਲਦੀਆਂ, ਤਾਂ ਫਿਰ ਤੁਸੀਂ ਮਤਲਬ ਆਪਦੇ ਜਿਹਤੋਂ ਪੇਪਰ ਭਰਵਾਏ ਆ ਉਹਨੂੰ ਕਹਿ ਕੇ ਤੁਸੀਂ ਸਲਿੱਪਾਂ ਦੀ ਮੰਗ ਕਰ ਸਕਦੇ ਆ। ਹਾਂਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਅਤੇ ਕਿਉਂਕਿ ਮੈਂ ਵੀ ਕੰਮ 'ਤੇ ਜਾਣਾ ਅਤੇ ਮੇਨ ਮੇਨ ਮੈਂ ਕਿਹਾ ਚਲੋ ਆਪਾਂ ਦੱਸ ਦਿੰਦੇ ਹਾਂ ਵੀ ਜਿਹੜੇ ਡੋਮੈਸਟਿਕ ਪੇਪਰਾਂ ਦੇ ਕੱਲ੍ਹ ਕਿੱਦਾਂ ਦੇ ਹਾਲਾਤ ਰਹੇ ਆ। ਅਤੇ ਉਹ ਮਤਲਬ ਤੁਹਾਨੂੰ ਦੱਸ ਹੀ ਦਿੱਤਾ ਵਾ ਬਈ ਚਾਂਸ ਆ ਜਿਹੜੇ ਇੰਨੇ ਕੁ ਪਰਸੈਂਟ ਆ ਨਿਕਲਦੇ ਆ। ਅਤੇ ਚਲੋ ਅੱਗੇ ਵੇਖਦੇ ਹਾਂ ਨਾ, ਅੱਗੇ ਕਹਿੰਦੇ ਤਾਂ ਹੁੰਦੇ ਆ ਵੀ ਮੇਨ ਗੱਲ ਕਿਸਮਤ ਦੀ ਹੁੰਦੀ ਆ, ਕਿਉਂਕਿ ਪਿਛਲੀ ਵਾਰ ਵੀ ਕੋਟਾ ਬਹੁਤ ਜ਼ਿਆਦਾ ਸੀਗਾ, ਜਿਹੜੇ 9 ਮਹੀਨੇ ਕੋਟਾ ਬਹੁਤ ਘੱਟ ਸੀਗਾ ਅਤੇ ਭਰੇ ਬਹੁਤ 6-6 ਲੱਖ ਗਏ ਸੀਗੇ। ਅਤੇ ਜਿਹੜੇ ਵੀਰਾਂ ਦੇ ਨਿਕਲੇ ਆ 9 ਮਹੀਨੇ ਵਾਲੇ ਜਾਂ ਸਾਲ ਵਾਲੇ, ਆਪਾਂ ਵੇਖਿਆ ਕਈ ਵਾਰ 3-3 ਮਿੰਟਾਂ 'ਤੇ ਵੀ ਗਏ ਆ। ਅਤੇ ਆਪਾਂ ਮਤਲਬ ਜਿੰਨਾ ਕੁ ਆਪਾਂ ਨੂੰ ਲੱਗਦਾ ਵਾ ਹੈ ਨਾ, ਅਤੇ ਵੀ ਡੋਮੈਸਟਿਕ ਪੇਪਰ ਵੀ ਸਕਿੰਟਾਂ 'ਤੇ ਨਿਕਲਣਗੇ। ਚਲੋ ਅੱਗੇ ਜਿਹਦੀ ਕਿਸਮਤ ਆ ਹੋਈ ਆ, ਜਿਹਨੇ ਇੱਥੇ ਆਉਣਾ ਉਹਨੇ ਹਰ ਹਾਲਾਤ 'ਚ ਆ ਹੀ ਜਾਣਾ ਵਾ, ਅਤੇ ਉਹਦੇ ਵਿੱਚ ਨਹੀਂ ਹੈਗਾ। ਤਾਂ ਉਹ ਤਾਂ ਮੇਨ ਆਪਾਂ ਜਿਹੜੀ ਗੱਲ ਸੀਗੀ ਉਹੀ ਤੁਹਾਨੂੰ ਦੱਸੀ ਆ ਵੀ ਇੰਨੇ 'ਤੇ ਗਈ ਆ। ਅਤੇ ਚਲੋ ਜਿਹੜੇ ਵੀਰਾਂ ਨੇ ਭਰੇ ਆ, ਜਿਨ੍ਹਾਂ ਦੇ 2-3 ਮਿੰਟ ਵੀ ਗਏ ਆ, ਉਹ ਵੀ ਟੈਨਸ਼ਨ ਨਾ ਲਓ।
ਅਤੇ ਹੋ ਸਕਦਾ ਵਾ ਬਈ ਜਿੱਥੇ ਤੁਹਾਡੇ ਭਰੇ ਗਏ ਆ ਉੱਥੇ ਮਤਲਬ ਕੋਟਾ ਜ਼ਿਆਦਾ ਹੋਵੇ ਜਾਂ ਪੇਪਰ ਘੱਟ ਭਰੇ ਗਏ ਹੋਣ, ਅਤੇ ਵੀ ਨਿਕਲ ਵੀ ਸਕਦੇ ਆ। ਅਤੇ ਕਹਿੰਦੇ ਤਾਂ ਹੁੰਦੇ ਆ, ਆਸਾਂ ਦੇ ਨਾਲ ਹੀ ਹੁੰਦਾ ਸਾਰਾ ਕੁਛ। ਤੁਸੀਂ ਕੋਈ ਗੱਲ ਨਹੀਂ, ਬਸ ਆਹ ਮਹੀਨਾ 2 ਮਹੀਨੇ ਦੇ ਵਿੱਚ ਵਿੱਚ ਪਤਾ ਲੱਗ ਜਾਣਾ ਅਤੇ ਤੁਸੀਂ ਵੇਟ ਕਰੋ। ਹਾਂਜੀ, ਬਾਕੀ ਫਿਰ ਆਪਾਂ ਤੁਹਾਨੂੰ ਕਹਿੰਦੇ ਹਾਂ ਵੀ 9 ਮਹੀਨੇ ਵਾਲੇ ਸਾਲ ਵਾਲੇ ਜਿਹੜੇ ਕਮੈਂਟ ਕਰਦੇ ਆ, ਤੁਸੀਂ ਹੁਣ ਵੀ ਟੈਨਸ਼ਨ ਨਾ ਲਓ, ਤੁਹਾਡੇ ਤਾਂ ਆਪਦੀ ਤਿਆਰੀ ਕਰੋ, ਤੁਹਾਡੇ ਜਿਹੜੇ 100% ਪੇਪਰ ਆ ਜਿਹੜੇ ਨਿਕਲਣੇ ਨਿਕਲਣੇ। ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਅਪਡੇਟ। ਹੁਣ ਤਾਂ ਬਸ ਰਹਿ ਗਏ ਆ 9 ਮਹੀਨੇ ਵਾਲੇ ਪੇਪਰ ਕਲੈਕ ਹੋਣ ਵਾਲੇ, ਅਤੇ ਉਸ ਤੋਂ ਬਾਅਦ ਵੇਖਦੇ ਹਾਂ ਵੀ ਜਦੋਂ ਮਤਲਬ ਉਹ ਵੀ ਭਰੇ ਗਏ, ਕਲੈਕ ਹੋ ਗਏ, ਅਤੇ ਉਹ ਤੋਂ ਬਾਅਦ ਤਾਂ ਸਟਾਰਟਿੰਗ ਹੋ ਜਾਣੀ ਆ ਨਿਕਲਣ ਦੀ, ਨੂਲੇ ਉਸ 'ਤੇ ਨਿਕਲਣ ਦੀ। ਅਤੇ ਉਹ ਤੋਂ ਬਾਅਦ ਆਪਾਂ ਆਇਆ ਕਰਾਂਗੇ, ਹਾਜ਼ਰ ਹੋਇਆ ਕਰਾਂਗੇ ਤੁਹਾਡੇ ਨਾਲ ਲੈ ਕੇ ਨਵੀਂ ਅਪਡੇਟ ਵੀ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਨੂਲੇ ਉਸ 'ਤੇ ਨਿਕਲੇ। ਹੋ ਸਕਦਾ ਪਿਛਲੇ ਸਾਲ ਦੀ ਤਰ੍ਹਾਂ ਲਗਾਤਾਰ ਹੀ ਮਤਲਬ ਇਕੱਠੇ ਨਿਕਲ ਜਾਣ, 9 ਮਹੀਨਿਆਂ ਤੋਂ 9 ਮਹੀਨਿਆਂ ਵਾਲੇ ਨਿਕਲ ਕੇ ਨੂਲੇ ਉਸ 'ਤੇ ਬਸ 9-10 ਦਿਨਾਂ ਦੇ ਬਾਅਦ ਹੀ ਸਾਲ ਵਾਲੇ ਨਿਕਲ ਜਾਣ। ਅਤੇ ਇਸ ਵਾਰ ਉਮੀਦ ਤਾਂ ਇੱਦਾਂ ਹੀ ਆ ਵੀ ਜਲਦੀ ਹੀ ਸਾਲ ਵਾਲੇ ਵੀ ਨਿਕਲ ਜਾਣਗੇ। ਚਲੋ ਅੱਗੇ ਵੇਖਦੇ ਹਾਂ ਕੀ ਬਣਦਾ। ਮਿਲਾਂਗੇ ਜੀ ਅਗਲੀ ਵੀਡੀਓ 'ਚ। Bye bye.